ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਸਾਰਿਆਂ ਦੇ?
ਲੋਡ ਚੱਕਣਾ ਇੱਥੋਂ ਲਾਗਿਓ ਹੀ ਤੇ
ਸਹੀ ਆ ਹੁਣ ਟਰੱਕ ਇਸ ਟਾਈਮ ਤੇਲ ਪਾਣੀ ਗਰਮ ਹੋ ਗਿਆ ਇੰਜਨ ਦਾ, ਹੁਣ ਆਪਾਂ ਗੁੱਡ ਟੂ ਗੋ ਆ।
ਲੋਡ ਰੈਡੀ ਆ। ਸਮਝਾਤਾ ਉਹਨੂੰ ਕਿਹੜਾ ਕਿੱਦਾਂ ਕਿੱਦਾਂ ਲੋਡ ਲੱਦਣਾ ਆ। ਮੈਂ ਕਿਹਾ ਮੁੜ ਕੇ ਫਿਰ ਪੰਗਾ ਪੈ ਜਾਂਦਾ ਨਾ।
ਤੱਕ ਜੋ ਟਰੱਕ ਦੀ ਬਣਤਰ ਆ, ਬ੍ਰੇਕਾਂ ਦੀ, ਟ੍ਰੇਲਰ ਦੀ ਵੀ ਪੈਂਤੀ ਹਜ਼ਾਰ ਤੱਕ
ਮੋੜਾ ਘੇੜਾ ਤੇ ਸਪੀਡ ਨਹੀਂ ਕਰਦੇ। ਲੋਡ ਸਿਕਿਉਰ ਆ, ਆਪਾਂ ਗੁੱਡ ਟੂ ਗੋ।
ਵਧੀਆ ਵਿਊ ਆ, ਬਿਊਟੀਫੁਲ ਬਿਊਟੀਫੁਲ ਕਹਿ ਸਕਦੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਸਾਰਿਆਂ ਦੇ? ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਹੋਪਫੁਲੀ ਸਾਰੇ ਤੁਸੀਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ, ਰੱਬ ਤੁਹਾਨੂੰ ਤੰਦਰੁਸਤੀਆਂ ਦੇਵੇ। ਜਿਹੜੇ ਵੀ ਕੰਮ ਨੂੰ ਹੱਥ ਪਾਉ, ਦਿਨ ਦੁੱਗਣੀ ਤੇ ਰਾਤ ਚੌਗਣੀ ਤੁਸੀਂ ਤਰੱਕੀ ਕਰੋ। ਅੱਜ ਟਿਊਜ਼ਡੇ, ਮੰਗਲਵਾਰ ਆ ਤੇ ਆਪਾਂ ਆ ਗਏ ਆ ਯਾਰਡ। ਲੋਡ ਚੱਕਣਾ ਇੱਥੋਂ ਲਾਗਿਓ ਹੀ ਤੇ ਬਸ ਟਰੱਕ ਨੂੰ ਹੁਣ ਸਟਾਰਟ ਕੀਤਾ ਆ, ਤੇਲ ਪਾਣੀ ਚੈੱਕ ਕੀਤਾ, ਸੈਟਅਪ। ਸਮਾਨ ਕੱਢੀਏ ਗੱਡੀ ਚੋਂ। ਆਪਣਾ ਬੈਗ ਆ ਗਿਆ ਜੀ। ਹਲੇ ਦਿਨ ਚੜ੍ਹਨਾ, ਸਾਢੇ ਛੇ ਹੋਏ ਆ, ਵਾਹਵਾ ਹਨੇਰਾ। ਲੋਕੀ ਕੰਮ ਕਾਰਾਂ ਤੇ ਆ ਗਏ ਆ। ਜਿਹੜੇ ਲੋਕਲ ਡਰਾਈਵਰ ਇੱਥੇ ਲੋਕਲ ਟਰੱਕ ਚਲਾਉਂਦੇ ਆ, ਨਿਕਲ ਹੀ ਜਾਂਦੇ ਡਿਲੀਵਰੀਆਂ ਵਾਸਤੇ। ਮੌਸਮ ਵਧੀਆ। ਆਪਣੀ ਯਾਰਡ ਆ ਤੇ ਆਪਾਂ ਲੋਡ ਚੱਕਣਾ ਉਹ ਪਾਣੀ ਵਾਲਾ ਜਿਹੜਾ ਤਲਾਅ ਆ ਪੌਂਡ, ਉਹਦੇ ਪਰਲੇ ਪਾਸੇ ਉਹ ਬਿਲਡਿੰਗਾਂ ਦੀਦੀਆਂ, ਉੱਥੋਂ ਲੋਡ ਚੱਕਣਾ, ਬਿਲਕੁਲ ਲਾਗੇ ਹੀ ਆ। ਟਰੱਕ ਸਟਾਰਟ ਕਰਕੇ ਤੇ ਟਰੱਕ ਨੂੰ ਕਹਿੰਦੇ ਗਰਮ ਕਰਨਾ ਜ਼ਰੂਰੀ ਆ। ਸੂਈਆਂ ਉੱਠ ਹੀ ਗਈਆਂ। ਆਇਆ ਸੂਈ ਸੌ ਤੇ ਆਉਂਦੀ ਆ ਤੇ ਸੌ ਇੱਕ ਸੌ ਦੋ ਤੇ ਆ ਜੇ ਤਾਂ ਗੁੱਡ ਹੁੰਦਾ, ਆਪਣੀ ਇੱਕ ਸੌ ਨੌ ਤੇ ਆ ਗਈ ਸੂਈ, ਸਹੀ ਆ। ਹੁਣ ਟਰੱਕ ਇਸ ਟਾਈਮ ਤੇਲ ਪਾਣੀ ਗਰਮ ਹੋ ਗਿਆ ਇੰਜਣ ਦਾ, ਹੁਣ ਆਪਾਂ ਗੁੱਡ ਟੂ ਗੋ ਆ ਤੇ ਵੇਅਰ ਹਾਊਸ ਨੂੰ ਚਾਲੇ ਪਾਈਏ, ਜਾ ਕੇ ਚੈੱਕ ਇਨ ਵਗੈਰਾ ਕਰਾਈਏ ਸ਼ਿਪਰ ਦੇ। ਹਾਂਜੀ, ਆਪਾਂ ਵੇਅਰ ਹਾਊਸ 'ਚ ਆ ਗਏ ਸੀਗੇ ਤੇ ਪਹਿਲਾਂ ਪਰਲੇ ਪਾਸੇ ਗਿਆ ਬਿਲਡਿੰਗ ਦੇ, ਜਿੱਧਰ ਇਹਨਾਂ ਦਾ ਮੇਨ ਆਫਿਸ ਆ, ਉੱਥੇ ਫਿਰ ਕਾਲ ਕੀਤੀ ਇਹਨਾਂ ਨੂੰ, ਨੰਬਰ ਸੀਗਾ ਮੈਂਸ਼ਨ ਬਾਹਰ ਡੋਰ ਤੇ। ਉਹ ਕਹਿੰਦੇ ਵੀ ਦੂਏ ਪਾਸੇ ਜਾ ਬਿਲਡਿੰਗ ਦੇ, ਡੋਰ ਨੰਬਰ ਚੁਰਾਨਵੇਂ ਤੇ ਪਾਰਕ ਕਰ। ਇੱਥੇ ਲਾਇਆ ਡੋਰ ਦੇ ਉੱਤੇ ਟਰੱਕ ਤੇ ਉਹਦਾ ਡੋਰਾਂ ਹਾਲੇ ਕਲੋਜ਼ ਆ।
ਕਹਿੰਦੇ ਕੋਈ ਬੰਦਾ ਆਊਗਾ ਬਾਹਰ, ਟੈਂਪਰੇਚਰ ਚੈੱਕ ਕਰਕੇ ਰੀਫਰ ਦਾ, ਫਿਰ ਡੋਰਾਂ ਖੋਲਣੀਆਂ ਆ। ਬਾਕੀ ਦੱਸਣਾ ਵੀ ਪੈਣਾ ਉਹਨੂੰ, ਕਿਉਂਕਿ ਚਾਰ ਡਿਲੀਵਰੀਆਂ ਆ, ਕਿਹੜਾ ਸਭ ਤੋਂ ਪਹਿਲਾਂ ਲੱਦਣਾ ਆ ਤੇ ਕਿਹੜਾ ਫਿਰ ਐਂਡ 'ਚ ਲੱਦਣਾ ਆ ਨਾ। ਡੋਰਾਂ ਹੱਲੇ ਕਲੋਜ਼ ਆ, ਆਉਣਗੇ ਡੋਰਾਂ ਖੋਲ ਕੇ ਫੇਰ ਹੀ ਲਾਉਣੇ ਆ। ਵੇਟ ਦਾ ਪੁੱਛਿਆ ਸੀ, ਮੈਂ ਕਿਹਾ ਭਾਰ ਕਿੰਨਾ ਆ? ਕਹਿੰਦਾ ਵੀ ਪੇਪਰਾਂ ਤੇ ਪਤਾ ਲੱਗੂ, ਮੈਨੂੰ ਪਤਾ ਨਹੀਂ। ਮੈਂ ਕਿਹਾ ਚੱਲ ਦੇਖਦੇ ਆ ਲੱਦ ਕੇ ਕਿੰਨਾ ਵੇਟ ਆਉਂਦਾ ਐਕਸਲਾਂ ਤੇ, ਕਿਉਂਕਿ ਆਪਸ਼ਨ ਵੀ ਹੈ ਨਹੀਂਗਾ, ਜਿੱਦਾਂ ਜਿੱਦਾਂ ਲੱਦਣਾ ਆ ਡਿਲੀਵਰੀਆਂ ਦੇ ਹਿਸਾਬ ਨਾਲ ਉਦਾਂ ਹੀ ਲੱਦ ਹੋਣਾ। ਤੇ ਹੈਗੀ ਆਪਣੇ ਕੋਲ ਟਰੱਕ ਤੇ ਸਕੇਲ ਹੈਗੀ ਆ ਤੇ ਟ੍ਰੇਲਰ ਤੇ ਵੀ ਸਕੇਲ ਹੈਗੀ ਆ। ਟੈਂਪਰੇਚਰ ਮਾਈਨਸ ਵਨ ਤੇ ਲੱਗਾ, ਕੋਈ ਕੋਈ ਕਣੀ ਡਿੱਗਣ ਲੱਗ ਗਈ ਆ। ਬੱਦਲ ਵਾਹਵਾ ਸੀਗਾ ਸਵੇਰ ਦਾ ਹੀ। ਸਿਐਟਲ ਦਾ ਮੌਸਮ ਬਹੁਤ ਵਧੀਆ, ਮੌਸਮ ਦਾ ਕੋਈ ਤੋੜ ਨਹੀਂ। ਗਰਮੀਆਂ ਵਧੀਆ ਰਹਿੰਦੀਆਂ, ਸੁਹਾਵਣੀਆਂ ਜਿਹੀਆਂ, ਤੇ ਸਿਆਲ ਤਾਂ ਫਿਰ ਕੋਰੂ ਪੈਂਦਾ ਹੀ ਆ, ਸਨੋ ਬਹੁਤ ਪੈਂਦੀ ਆ। ਆ ਨਹੀਂ ਹੱਲੇ ਕੋਈ ਦੇਖਣ, ਡੋਰਾਂ ਕਲੋਜ਼ ਹੀ ਆ। ਬਾਹਰ ਆਊਗਾ ਫਿਰ ਉਹਨੂੰ ਦੱਸਣਾ ਪੈਣਾ ਆ। ਜਿਹੜਾ ਸਭ ਤੋਂ ਪਹਿਲਾਂ ਲੋਡ ਲੈਣਾ ਆ, ਪਹਿਲਾਂ ਵਾਲਾ ਇੱਥੇ, ਦੂਜੀ ਡਰੋਪ ਵਾਲਾ ਇੱਥੇ ਆਊਗਾ, ਤੀਜੀ ਵਾਲਾ ਇੱਥੇ, ਤੇ ਜਿਹੜਾ ਸਭ ਤੋਂ ਬਾਅਦ ਲੈਣਾ ਆ ਚੌਥਾ, ਉਹ ਇੱਥੇ ਆਊਗਾ। ਬਸ ਵੇਟ ਕਰ ਰਹੇ ਆ, ਟਾਈਮ ਨਾਲ ਲੱਦ ਦੇਣਗੇ ਤਾਂ ਟਾਈਮ ਨਾਲ ਤੁਰ ਜਾਂਗੇ ਦਿਨੇ ਦਿਨੇ। ਜੇ ਲੇਟ ਕਰਤਾ ਫਿਰ ਲੇਟ ਨਾਈਟ ਚੱਲਣਾ ਪੈਣਾ ਆ। ਦੇਖਦੇ ਆ, ਚਲੋ ਵੇਟ ਕਰਦੇ ਆ, ਵੇਟ ਹੀ ਕਰ ਸਕਦੇ, ਹੋਰ ਤਾਂ ਕੋਈ ਆਪਸ਼ਨ ਹੈ ਨਹੀਂਗਾ। ਡੋਰਾਂ ਖੋਲਤੀਆਂ, ਟਰੱਕ ਲਾਤਾ, ਨਾਲ ਦੀ ਨਾਲ ਹੀ ਲੱਦਣ ਲੱਗ ਗਏ ਆ। ਲੋਡ ਰੈਡੀ ਆ। ਸਮਝਾਤਾ ਉਹਨੂੰ ਕਿਹੜਾ ਕਿੱਦਾਂ ਕਿੱਦਾਂ ਲੋਡ ਲੱਦਣਾ ਆ। ਮੈਂ ਕਿਹਾ ਮੁੜ ਕੇ ਫਿਰ ਪੰਗਾ ਪੈ ਜਾਂਦਾ ਨਾ ਉੱਥੇ ਜਾ ਕੇ, ਅੱਗੜ ਪਿੱਛੜ ਲੱਦ ਦੇਣ ਦਾ, ਫਿਰ ਫਿਰ ਜਿਹੜੇ ਲਾਹੁਣ ਵਾਲੇ ਆ ਉਹ ਫਿਰ ਚੀਕਾਂ ਮਾਰਦੇ ਆ, ਕਹਿੰਦੇ ਵੀ ਤੂੰ ਸਹੀ ਨਹੀਂ ਲਦਾ ਕੇ ਲਿਆਇਆ। ਮੌਸਮ ਤਾਂ ਪੂਰਾ ਖੁਰਾਫਾਤੀ ਹੈ ਇੱਥੇ, ਪਤਾ ਨਹੀਂ ਲੱਗਦਾ ਕਦੋਂ ਮੀਂਹ ਤੇ ਕਦੋਂ ਧੁੱਪ। ਅੱਜ ਮੰਨ ਲਓ ਬੱਦਲ ਆ, ਮੀਂਹ ਆ, ਕੱਲ ਨੂੰ ਮਨ ਕਰ ਧੁੱਪ ਲੱਗ ਜੇ ਤੇ ਦਿਨ ਥੋੜਾ ਜਿਹਾ ਗਰਮ ਹੋ ਜਾਵੇ, ਕੋਈ ਪਤਾ ਨਹੀਂ ਲੱਗਦਾ ਇੱਥੇ। ਬੜਾ ਕੱਪੜਾ ਇੱਧਰ ਦਾ। ਅੰਦਰ ਚੱਲੀਏ ਹੁਣ, ਸਿਰ ਤੇ ਪੈਂਦਾ ਪਾਣੀ ਠੰਡਾ, ਹੋਰ ਨਾ ਬਿਮਾਰ ਹੋ ਜਾਈਏ। ਇੱਥੇ ਤਾਂ ਬਿਮਾਰ ਨਾ ਹੀ ਹੋਵੇ ਬੰਦਾ, ਮਹਿੰਗਾ ਹੀ ਪੈਂਦਾ ਕੰਮ ਜੇ ਬੰਦਾ ਢਿੱਲਾ ਮੱਠਾ ਹੋ ਜੇ। ਕੰਮ ਤੋਂ ਵੀ ਛੁੱਟੀਆਂ ਵੱਜ ਜਾਂਦੀਆਂ ਫਿਰ, ਤੇ ਉੱਦਾਂ ਵੀ ਬੋਦਰੇਸ਼ਨ ਹੀ ਰਹਿੰਦੀ ਆ। ਸੋ ਇਹਨਾਂ ਮੁਲਕਾਂ ਦੇ ਵਿੱਚ ਨਾ ਹੀ ਬੰਦਾ ਢਿੱਲਾ। ਹੈਗੀ ਆਪਣੀ ਟਰੱਕ ਦੇ ਡਰਾਈਵ ਐਕਸਲਾਂ ਦੀ ਸਕੇਲ, ਇਹ ਪੰਦਰਾਂ ਤੋਂ ਸਟਾਰਟ ਹੋ ਕੇ ਤੇ ਛਿਆਲੀ ਤੱਕ ਜਾਂਦੀ, ਪਰ ਆਪਾਂ ਚੌਂਤੀ ਤੱਕ ਹੀ ਲੀਗਲ ਆ।
ਚੌਂਤੀ ਤੋਂ ਉੱਤੇ ਜਾਂਦਾ ਆ weight ਤਾਂ ਫਿਰ ਸਕੇਲ 'ਤੇ ਆਪਾਂ ਨੂੰ ਵਾਇਲੇਸ਼ਨ ਜਾਂ ਟਿਕਟ ਮਿਲ ਸਕਦੀ ਹੈ ਓਵਰ weight ਦੀ, ਕਿਉਂਕਿ ਸੇਫਟੀ ਪਰਪਜ਼ ਇਹਨਾਂ ਕੰਟਰੀਆਂ ਦੇ ਵਿੱਚ ਬਹੁਤ ਮੈਟਰ ਕਰਦਾ ਹੈ। ਚੌਂਤੀ ਹਜ਼ਾਰ ਤੱਕ ਉਹਨਾਂ ਦਾ ਮਤਲਬ ਵੀ ਤੁਹਾਡੇ ਟਰੱਕ ਨੇ ਜਦੋਂ ਪਹਾੜ ਤੋਂ ਥੱਲੇ ਨੂੰ ਉਤਰਨਾ ਰੇੜ 'ਤੇ, ਵੀ ਬ੍ਰੇਕਾਂ ਜਿਹੜੀਆਂ ਤੁਸੀਂ ਲਾਉਣੀਆਂ ਆ ਉਹ ਧੂੰਆਂ ਨਾ ਮਾਰਨ, ਬ੍ਰੇਕਾਂ ਫੇਲ ਨਾ ਹੋਣ। ਵੀ ਚੌਂਤੀ ਹਜ਼ਾਰ ਤੱਕ ਜੋ ਟਰੱਕ ਦੀ ਬਣਤਰ ਆ ਬ੍ਰੇਕਾਂ ਦੀ, ਟ੍ਰੇਲਰ ਦੀ, ਵੀ ਚੌਂਤੀ ਹਜ਼ਾਰ ਤੱਕ ਉਹ ਸਹੀ ਆ, ਵੀ ਇਹ ਤੋਂ ਵੱਧ ਫਿਰ ਖਤਰੇ ਵਾਲਾ ਕੰਮ ਹੋ ਜਾਂਦਾ। ਇਸ ਕਰਕੇ ਲਿਮਟਾਂ ਬੰਨੀਆਂ ਹੋਈਆਂ ਵੀ ਚੌਂਤੀ ਹਜ਼ਾਰ ਤੇ ਚੌਂਤੀ ਹਜ਼ਾਰ ਹੀ। ਹੁਣ ਜਿੱਦਾਂ ਮੇਰੇ ਲੋਡ ਕਰੀ ਜਾਂਦਾ ਇਸ ਟਾਈਮ ਸਾਢੇ ਕੁ ਚੌਵੀ ਹਜ਼ਾਰ 'ਤੇ ਸੂਈ ਆ, ਹੈ ਨਾ। ਜਿੱਦਾਂ ਜਿੱਦਾਂ ਉਹਨੇ ਲੋਡ ਕਰੀ ਜਾਣਾ, ਇਹਨੇ ਉੱਤੇ ਥੱਲੇ ਗਾਂਹ ਨੂੰ ਹੋਈ ਜਾਣਾ ਨਾ। ਹੁਣ ਉਹ ਫੋਰਕ ਲਿਫਟ ਲੈ ਕੇ ਵਿੱਚ ਵੜਿਆ ਹੋਇਆ, ਲੋਡ ਕਰੀ ਜਾਂਦਾ। ਦੇਖ ਲਓ ਸੂਈ ਨਾ ਉੱਪਰ ਥੱਲੇ ਜਾਂਦੀ ਇੱਦਾਂ ਇੱਦਾਂ, ਜਿੱਦਾਂ ਇਹਦਾ ਨਾ ਭਾਰ ਲੱਦੀ ਜਾਣਾ ਇਹਨੇ ਤਾਂ ਨੂੰ ਜਾਈ ਜਾਣਾ। ਤੇ ਆਪਣਾ ਕੰਮ ਇਹ ਆ ਵੀ ਚੌਂਤੀ ਤੋਂ ਉੱਤੇ ਨਾ ਜਾਵੇ, ਨਹੀਂ ਤੇ ਫਿਰ ਕੰਮ ਗੜਬੜ ਹੋ ਜਾਣਾ ਆ। ਟ੍ਰੇਲਰ ਦੀ ਜਿਹੜੀ ਸਕੇਲ ਆ ਉਹ ਇੱਥੇ ਹੇਠਾਂ ਲੱਗੀ ਆ, ਇੱਥੋਂ ਚੈੱਕ ਹੋ ਜਾਂਦਾ ਇਹਦਾ। ਕਵਰ ਵਗੈਰਾ ਵਧੀਆ ਕੀਤੀ ਹੁੰਦੀ ਆ। ਇੱਥੋਂ ਆ ਜਿਹੜੀ ਨੋਬ ਆ ਇਹਨੂੰ ਬਾਹਰ ਨੂੰ ਪੁੱਲ ਕਰ ਲੈਣਾ, ਫਿਰ ਇਹਨੇ ਦੱਸਣਾ ਕਿੰਨਾ ਭਾਰ ਆ ਨਾ। ਜਿੱਦਾਂ ਹੁਣ ਇੱਥੇ ਇਹਦਾ ਭਾਰ ਸਾਢੇ ਸੱਤ ਸੌ ਅੱਠ ਸੌ ਪਾਉਂਡ ਤੇ ਆ। ਲੋਡਡ ਹੋਣ ਤੋਂ ਬਾਅਦ ਫਿਰ ਇਹਦਾ ਪ੍ਰੋਪਰ ਪਤਾ ਲੱਗੂ ਕਿੱਥੇ ਜਾਂਦੀ ਹੈ। ਇਹਨੂੰ ਅੰਦਰ ਨੂੰ ਪੁਸ਼ ਕਰ ਦਿੰਦੇ, ਦੁਬਾਰਾ ਆਫ ਹੋ ਜਾਂਦੀ ਹੈ। ਤੇ ਇੱਥੇ ਭਾਰ ਘੱਟ ਤਾਂ ਵੀ ਆ ਕਿ ਮੈਂ ਟਾਇਰ ਜਿਹੜੇ ਐਕਸਲ ਮੂਵ ਕਰਕੇ ਪਿੱਛੇ ਕੀਤੇ ਆ, ਵੀ ਸੌਖਾ ਜਦੋਂ ਲੱਦਦੇ ਲਾਹੁੰਦੇ ਆ ਇਹਨਾਂ ਨੂੰ ਪਿੱਛੇ ਨੂੰ ਮੂਵ ਕਰ ਲਈਦਾ ਐਕਸਲਾਂ ਨੂੰ, ਇਹ ਮੂਵ ਹੋ ਜਾਂਦੇ ਆ ਜਿੱਥੇ ਮਰਜ਼ੀ ਲੈ ਜਾਓ ਟਾਇਰ। ਤੇ ਤਾਂ ਕਰਕੇ ਪਿੱਛੇ ਆ ਭਾਰ ਸਕੇਲ ਤੇ ਘੱਟ ਸ਼ੋਅ ਕਰਦਾ, ਅੱਗੇ ਜ਼ਿਆਦਾ ਸ਼ੋਅ ਕਰਦਾ। ਆ ਜਿਹੜੀ ਨੋਬ ਆ ਇਹਨੂੰ ਬਾਹਰ ਨੂੰ ਖਿੱਚ ਕੇ ਆ ਜਿਹੜੀਆਂ ਪਿੰਨਾਂ ਆ, ਦੋ ਦੋ ਪਿੰਨਾਂ ਦੋਨੋਂ ਪਾਸੇ, ਇੱਕ ਉਧਰ ਆ ਇੱਕ ਇੱਧਰ ਆ, ਠੀਕ ਹੈ, ਚਾਰ ਪਿੰਨਾਂ ਆ। ਜਦੋਂ ਇਹਨੂੰ ਪੁੱਲ ਕਰਾਂਗੇ, ਖਿੱਚਾਂਗੇ, ਇਹਨਾਂ ਨੇ ਅੰਦਰ ਚੱਲ ਜਾਣਾ, ਫਿਰ ਇਹਨੂੰ ਜਿੱਥੇ ਮਰਜ਼ੀ ਲੈ ਜਾਓ ਟਾਇਰਾਂ ਨੂੰ, ਆ ਜਿੰਨੇ ਸੁਰਾਖ ਆ। ਪਰ ਆਪਾਂ ਜਿੱਦਾਂ ਇੱਕ ਦੋ ਤਿੰਨ ਚਾਰ ਪੰਜਵੇਂ ਸੁਰਾਖ ਤੱਕ ਲੀਗਲ ਆ, ਕਿਉਂਕਿ ਚਾਲੀ ਫੁੱਟ ਤੋਂ ਪਿੱਛੇ ਟਾਇਰ ਨਹੀਂ ਲਿਜਾ ਸਕਦੇ ਕੈਲੀਫੋਰਨੀਆ 'ਚ, ਇਹ ਵੀ ਵਾਇਲੇਸ਼ਨ ਆ। ਜੇ ਚਾਲੀ ਫੁੱਟ ਤੋਂ ਟਾਇਰ, ਜਿੱਦਾਂ ਹੁਣ ਇੱਥੇ ਆ ਟਾਇਰ ਨਾ, ਇੱਥੇ ਆਪਾਂ ਜੇ ਇੱਦਾਂ ਲੈ ਜਾਈਏ ਇਹਨੂੰ, ਤੇ ਇਹ ਕੈਲੀਫੋਰਨੀਆ ਵਾਲਿਆਂ ਨੇ ਜੇ ਦੇਖ ਲਿਆ ਤਾਂ ਉਹਨਾਂ ਨੇ ਟਿਕਟ ਦੇ ਸਕਦੇ, ਵਾਇਲੇਸ਼ਨ ਦੇ ਸਕਦੇ ਆ। ਸਿਰਫ ਕੈਲੀਫੋਰਨੀਆ 'ਚ ਰੂਲ ਆ, ਬਾਕੀ ਹੋਰ ਸਟੇਟਾਂ 'ਚ ਨਹੀਂ, ਜਿੱਥੇ ਮਰਜ਼ੀ ਲਾਈ ਫਿਰੋ ਟਾਇਰ। ਸੋ ਚਾਲੀ ਫੁੱਟ ਜਿਹੜੀ ਆਪਾਂ ਦੇਖੀ ਸੀਗੀ ਵੀ ਪੰਜਵੇਂ ਸੁਰਾਖ ਦੇ ਵਿੱਚ ਇੱਥੇ ਕੁ ਬਣ ਜਾਂਦੇ ਆ ਜਿਹੜੇ ਉਹ ਟਾਇਰ ਆ, ਇਹਦੀ ਜਗ੍ਹਾ ਆ ਜਾਣੇ ਆ ਇੱਥੇ ਕੁ।
ਤੇ ਫਿਰ ਉਹ ਲੀਗਲ ਹੁੰਦਾ ਕੰਮ। ਉਸ ਹਿਸਾਬ ਨਾਲ ਫਿਰ weight ਦੇਖਣਾ ਹੁੰਦਾ ਵੀ ਜਦੋਂ ਟਾਇਰ ਸਹੀ ਪੋਜੀਸ਼ਨ 'ਚ ਕਰਕੇ ਚੌਂਤੀ ਹਜ਼ਾਰ ਤੋਂ ਥੱਲੇ ਥੱਲੇ ਇੱਥੇ ਹੋਵੇ, ਚੌਂਤੀ ਹਜ਼ਾਰ ਤੋਂ ਥੱਲੇ ਇੱਥੇ ਹੋਵੇ, ਤੇ ਅਗਲੇ ਟਾਇਰਾਂ ਤੇ ਬਾਰਾਂ ਹਜ਼ਾਰ ਤੱਕ ਮੈਕਸ ਹੁੰਦਾ ਹੈ। ਗਿਆਰਾਂ ਬਾਰਾਂ ਤੋਂ ਬਾਰਾਂ ਤੋਂ ਉੱਤੇ ਨਹੀਂ ਹੋਣਾ ਚਾਹੀਦਾ। ਬਾਰਾਂ ਹਜ਼ਾਰ ਤੋਂ ਬਾਰਾਂ ਹਜ਼ਾਰ, ਚੌਂਤੀ ਹਜ਼ਾਰ ਤੇ ਚੌਂਤੀ ਹਜ਼ਾਰ, ਟੋਟਲ ਹੋ ਜਾਂਦਾ ਅੱਸੀ ਹਜ਼ਾਰ ਗਰੋਸ।
ਲੋਡ ਹੋ ਗਿਆ ਆ।
ਪੇਪਰ ਵਰਕ ਆਪਾਂ ਨੂੰ ਮਿਲ ਗਿਆ ਤੇ ਗਾਂਹ ਨੂੰ ਪੁੱਲ ਕਰਕੇ ਫਿਰ ਐਕਸਲ ਵਗੈਰਾ ਮੂਵ ਕਰਕੇ weight check ਕਰਦੇ ਆ ਕਿੰਨਾ। ਉਦੋਂ ਠੀਕ ਹੀ ਆ, ਤੀਹ ਤੇ ਇਕੱਤੀ ਤੇ ਫਿਰਦਾ। ਲੋਡ ਲੋਕ ਲਾ ਕੇ ਤੇ ਪੈਲਟ ਕਰੀਏ ਸਿਕਿਉਰ, ਫਿਰ ਕਰਾਂਗੇ ਬਾਅਦ ਚ ਟਾਇਰ ਮੂਵ। ਠੀਕ ਹੀ ਆ ਕੰਮ। ਇੱਕ ਇੱਕ ਕਰਕੇ ਰੱਖੀਏ ਇਹਨਾਂ ਨੂੰ ਵਿੱਚ। ਆ ਵੀ ਬਾਈ ਲੱਗਾ ਮਿਹਨਤਾਂ ਕਰਨ, ਥ੍ਰੈਸ਼ ਵਾਲਾ, ਸਿਟੀ ਦੀ ਜੋਬ।
ਉਹ ਜੀ ਲੋਡ ਲੋਕ ਲਾ ਦਈਏ।
ਦੋ ਕੀ ਬਹੁਤ ਹੈ, ਸਾਰੇ ਨਹੀਂ ਲਾਉਣੇ ਕਿਉਂਕਿ ਪੈਲਟ ਬਾਹਲੇ ਉੱਚੇ ਨਹੀਂ ਗੇ। ਜ਼ਿਆਦਾ ਉੱਚੇ ਹੋਣ, ਮੰਨ ਲਓ ਇੱਥੇ ਤੱਕ ਟੋਲ ਆ, ਫਿਰ ਤਿੰਨੋਂ ਲਾ ਦਈਦੇ ਆ। ਤੇ ਹੁਣ ਅੱਜ ਤੋਂ ਦੋ ਬਹੁਤ ਆ ਬਸ। ਹੁਣ ਲੋਡ ਇੱਧਰ ਉੱਧਰ ਨਹੀਂ ਮੂਵ ਕਰੂਗਾ, ਪਿੱਛੇ ਨੂੰ ਨਹੀਂ ਆਊਗਾ। ਉਧਰ ਆਪਾਂ ਧਿਆਨ ਨਾਲ ਜਾਣਾ ਬਾਹਲਾ, ਆਪਾਂ ਮੋੜਾਂ ਘੇੜਾਂ ਤੇ ਸਪੀਡ ਨਹੀਂ ਕਰਦੇ। ਲੋਡ ਸਿਕਿਉਰ ਹੈ, ਆਪਾਂ ਗੁੱਡ ਟੂ ਗੋ।
ਡੋਰਾਂ ਕਰ ਦਈਏ ਬੰਦ।
ਬਾਈ ਹੱਥ ਖੜਾ ਕਰਕੇ ਗਿਆ, ਕਹਿੰਦਾ okay, have a good day.
ਆਹ ਲਓ ਜੀ।
ਜਿਹੜੀ ਆਪਾਂ ਗੱਲ ਕਰਦੇ ਸੀ ਵੀ ਟੈਂਡਮ ਮੂਵ ਕਰਨੇ ਆ, ਆਹ ਪੁੱਲ ਕਰਤੀ ਆ। ਹੁਣ ਆਪਾਂ ਟੈਂਡਮ ਇਹਦੇ ਐਕਸਲ ਮੂਵ ਕਰਦੇ ਆ। ਭਾਰ ਬਾਹਲਾ ਨੀਗਾ, ਠੀਕ ਹੈ ਭਾਰ, ਲਾਈਟ weight ਹੀ ਕਹਿ ਲਓ, ਨਾ ਜ਼ਿਆਦਾ ਭਾਰਾ ਨਾ ਹੌਲਾ ਆ।
ਹੁਣ ਆਪਾਂ ਇਹਨੂੰ ਪਿੱਛੇ ਨੂੰ ਲੈ ਜਾਣਾ।
ਇੱਕ ਵਾਰ ਸਿਰੇ ਲਾ ਦੇਣੇ ਆ ਟਾਇਰ ਬਿਲਕੁਲ। ਹੁਣ ਦੂਜੀ ਤੀਜੀ ਕਿੱਲੀ 'ਚ ਪਾਉਣਾ ਆ ਤੇ ਇਹਨੂੰ ਥੋੜਾ ਜਿਹਾ ਗਾਂਹ ਕਰ ਲੈਂਦੇ ਆ। ਚੱਲ ਕੇ ਦੇਖਦੇ ਆ ਕਿੰਨਾ ਭਾਰ ਆ। ਹੁਣ ਚੈੱਕ ਕਰ ਲੈਂਦੇ ਆ ਆਪਾਂ, ਟੈਂਡ ਮੂਵ ਕਰ ਲੈ, ਕਿੰਨਾ ਭਾਰ ਆ। ਚੌਵੀ ਹਜ਼ਾਰ ਆ, ਚੌਂਤੀ ਤੋਂ ਆਪਾਂ ਬਹੁਤ ਥੱਲੇ ਆ। ਚੌਵੀ ਹਜ਼ਾਰ ਇੱਥੇ ਆ, ਟਰੱਕ ਤੇ ਵੀ ਦੇਖ ਲੈਂਦੇ ਕਿੰਨਾ ਆ। ਸੋ ਆਪਾਂ ਤੀਜੀ ਕਿੱਲੀ 'ਚ ਪਿੰਨਾਂ ਪਾ ਲੀਆਂ। ਟਰੱਕ ਤੇ ਵੀ ਦੇਖ ਲਈਏ, ਟ੍ਰੇਲਰ 'ਚ ਚੌਵੀ ਸੀ ਤੇ ਟਰੱਕ ਤੇ ਛੱਬੀ, ਸਤਾਈ, ਪੌਣੇ ਅਠਾਈ। ਸਹੀ ਆ, ਆਲਮੋਸਟ ਗੁੱਡ ਟੂ ਗੋ ਆ। ਹੁਣ ਆਪਾਂ ਚੱਲ ਕੇ ਥੋੜਾ ਫੂਡ ਚੱਕੀਏ ਟਾਕੋ ਬੈਲ ਤੋਂ, ਫਿਰ ਗੱਡੀ ਖਿੱਚੀਏ ਕੈਲੀਫੋਰਨੀਆ ਨੂੰ। ਆ ਗਈ ਟਾਕੋ ਬੈਲ ਸਾਹਮਣੇ, ਤੇ ਇੱਥੇ ਲਾ ਲਈ ਵਿਚਾਲੇ, ਫੂਡ ਚੱਕਣਾ ਆਪਾਂ।
Turn left at the traffic light.
ਇੱਥੇ ਲਾ ਕੇ ਚੱਕ ਲਈਏ ਫੂਡ। ਸਾਹਮਣੇ ਟਾਕੋ ਬੈਲ ਆ। ਆ ਜਿਹੜਾ ਪਹਾੜ ਆ, ਇਹ ਬਾਰਾਂ ਮਹੀਨੇ ਤੀਹ ਦਿਨ ਇੱਥੇ ਦੇਖੋ ਸਨੋ ਹਾਲੇ ਵੀ ਦੀਂਹਦੀ ਆ। ਗਰਮੀਆਂ ਲੰਘੀਆਂ ਫਿਰ ਵੀ ਸਨੋ ਆ ਇੱਥੇ ਨਾ। ਫਿਰ ਗਾਂਹ ਨੂੰ ਜਦੋਂ ਨੂੰ ਐਂਡ ਹੋਣ ਲੱਗਣੀ ਆ, ਇਹਨਾਂ ਨੂੰ ਫਿਰ ਦੁਬਾਰਾ ਸਨੋ ਪੈ ਜਾਣੀ ਆ। ਤੇ ਕੈਲੀਫੋਰਨੀਆ ਦਾ ਕਿੰਨਾ ਵਧੀਆ ਵਿਊ ਆ, ਬਿਊਟੀਫੁਲ, ਬਿਊਟੀਫੁਲ ਕਹਿ ਸਕਦੇ ਇਹਨੂੰ ਆਪਾਂ। ਦੂਸਰਾ ਗੱਲਬਾਤ ਆ, ਵੀੜ ਆ ਗਿਆ ਜੀ, ਵੀੜ ਆ ਵੀ। ਜੰਤਰ ਮੰਤਰ ਮਸ਼ੀਨਾਂ ਜਿਹੜੀਆਂ ਲਿਫਟਿੰਗ ਵਾਲੀਆਂ, ਟ੍ਰੇਨ ਤੋਂ ਕੰਟੇਨਰ ਲਾਹ ਕੇ ਤੇ ਚੈਸੀਆਂ ਦੇ ਉੱਤੇ, ਜਿੱਦਾਂ ਚੈਸੀਆਂ ਦੇ ਉੱਤੇ ਲੱਦੇ ਹੋਏ ਆ, ਏਦਾਂ ਟ੍ਰੇਨ ਤੋਂ ਲਾਹ ਲਾ ਕੇ ਇਹਨੇ ਲਿਫਟ ਕਰ ਕਰਕੇ ਸਾਰੇ ਟਰੱਕਾਂ ਦੇ ਲੱਦ ਲੱਦ ਕੇ ਮੁੜ ਕੇ ਵੇਅਰ ਹਾਊਸਾਂ 'ਚ ਭੇਜੀ ਜਾਣੇ ਆ। ਓਕਲੈਂਡ ਕੈਲੀਫੋਰਨੀਆ, ਮਿੱਟੀ ਘੱਟਾ ਪੂਰਾ ਯਾਰਡਾਂ ਦੇ ਵਿੱਚ, ਇੱਥੇ ਕੱਚੀਆਂ ਯਾਰਡਾਂ ਆ। ਟਰੱਕ ਮਾੜਾ ਜਿਹਾ ਮੂਵ ਕਰੋ, ਧੂੜਮ ਧੂੜ ਹੋ ਜਾਂਦਾ ਕੰਮ ਇੱਥੇ। ਬੱਦਲਬਾਈ ਸਾਰੇ ਪਾਸੇ ਇੱਥੇ ਵੀ, ਕੱਲ ਵੀ ਬੱਦਲਬਾਈ ਸੀ ਸਿਆਟਲ, ਇੱਥੇ ਵੀ ਬੱਦਲਬਾਈ ਆ। ਮੀਂਹ ਮੂੰਹ ਵਰੇ ਤੇ ਮਿੱਟੀ ਘੱਟਾ ਪੈ ਜਾ ਇੱਥੇ ਦਾ।
ਪਿਛਲੇ ਵਲੋਗ 'ਚ ਆਪਾਂ ਦਿਖਾਲਾ ਸੀ ਟਾਇਰ 'ਚ ਹਵਾ ਘਟਦੀ ਸੀਗੀ, ਇਹ ਫਿਰ ਪੈਂਚਰ ਹੀ ਲਵਾਉਣਾ ਪਿਆ। ਅੱਜ ਲਵਾਇਆ ਹੁਣ, ਦੋ ਵਾਰ ਹਵਾ ਭਰੀ, ਦੋਨੋਂ ਵਾਰ ਘਟ ਗਈ, ਸੱਤ ਪਾਉਂਡ ਰਹਿ ਜਾਂਦੀ ਸੀਗੀ। ਅੱਜ ਹੁਣ ਪੈਂਚਰ ਲਵਾਇਆ, ਫਿਰ ਸੌ ਪਾਉਂਡ ਪੂਰੀ ਕਰਾਈ ਆ ਹਵਾ।
ਲਓ ਜੀ, ਅੱਜ ਦੀ ਰਾਤ ਕੱਟਣੀ ਆ ਆਪਾਂ ਇੱਥੇ, ਇੱਥੇ ਸਲੀਪ ਹੋਣੀ ਆ ਅੱਜ। ਪਿੱਛੇ ਮੀਂਹ ਮੂੰਹ ਜਿਹਾ ਸੀਗਾ ਬੇ ਏਰੀਏ 'ਚ, ਟਰੱਕ ਬੜਾ ਗੰਦਾ ਹੋ ਗਿਆ।
ਕੱਲ੍ਹ ਨੂੰ ਧਵਾਉਣੇ ਪਰਸੋਂ ਨੂੰ। ਮੌਸਮ ਠੰਡਾ ਇੱਥੇ, ਮੌਸਮ ਬਹੁਤ ਵਧੀਆ। ਫਰੇਜ਼ਰ ਪਾਰਕ ਆ ਤੇ ਸੋਹਣੇ ਆ ਪਹਾੜ ਵਗੈਰਾ। ਮੈਂ ਉਹ ਬੈਠਾ ਦੇਖਦਾ ਸੀ ਟਰੱਕ 'ਚ, ਮੈਂ ਕਿਹਾ ਉਹ ਬੰਦੇ ਨੇ ਦੇਖ ਲੈ ਕਿੱਥੇ ਰੱਬ ਦੀ ਧੁੰਨੀ 'ਚ ਘਰ ਪਾਇਆ ਉਹਨੇ। ਇਹ ਵੀ ਮੌਜ ਹੀ ਆ ਬੰਦਿਆਂ ਦੀ, ਦੇਖ ਲਓ ਵੀ ਬੰਦਾ ਆਪਾਂ ਕਹਿੰਦੇ ਯਾਰ ਇੰਡੀਆ ਕਹਿਣਾ ਉਹ ਕਿੱਥੇ ਢਾਣੀ ਪਾ ਕੇ ਬੈਠੇ, ਆਉਣ ਜਾਣ ਤੁਹਾਨੂੰ ਔਖਾ। ਉਹ ਦੇਖੋ ਤੁਸੀਂ ਕਿੱਥੇ ਘਰ ਪਾਇਆ, ਕੱਲਾ ਜਮਾਂ ਐਨ। ਕੱਲੇ ਨੂੰ ਉੱਥੇ ਲਾਈਟ ਗਈ ਹੋਣੀ ਆ, ਕੱਲੇ ਨੂੰ ਪਾਣੀ, ਸੜਕ ਵੀ ਗਈ ਹੋਣੀ ਆ। ਇਹਨਾਂ ਕੰਟਰੀਆਂ 'ਚ ਗੌਰਮੈਂਟ ਫੈਸਿਲਿਟੀ ਸਾਰੀ ਦਿੰਦੀ ਆ ਤੇ ਕਿਤੇ ਮਰਜ਼ੀ ਘਰ ਪਾ ਕੇ ਬਹਿ ਜਾਓ। ਇੱਧਰ ਬੱਦਲ ਹੋਏ ਆ ਪਹਾੜਾਂ ਦੇ, ਸੂਰਜ ਆਪਾਂ ਪਿੱਛੇ ਲੁਕੋ ਲਿਆ, ਲੋ ਬਹੁਤ ਪੈਂਦੀ ਆ। ਆਹ ਵਾਲੇ ਬਲੌਗ ਨੂੰ ਕਰਦੇ ਆ ਇੱਥੇ ਖਤਮ, ਮਿਲਦੇ ਆ ਕਿਸੇ ਹੋਰ ਬਲੌਗ ਦੇ ਵਿੱਚ, ਉਦੋਂ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ ਜੀ।